ਨੂਰੀ ਹੁਣ ਨੂਰੇ ਦੇ ਸਾਹਮਣੇ ਖਲੋ ਕੇ ਭਿੱਜੀਆਂ ਹੋਈਆਂ ਅੱਖਾਂ ਦੇ ਨਾਲ ਕਹਿੰਦੀ, ਵੇ ਨੂਰਿਆ ਤੈਨੂੰ ਕੀ ਦੱਸਾਂ, ਪਤਾ ਨਹੀਂ ਇਸ ਸਰਹੰਦ ਨੇ ਚੰਦਰੀ ਨੇ ਕਦੋਂ ਗਰਕ ਹੋ ਜਾਣਾ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਕੇ ਫਰਜ਼ੰਦਾਂ ਨੂੰ ਪਹਿਲਾਂ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ, ਫਿਰ ਕਚਹਿਰੀ ਦੇ ਵਿੱਚ ਪੇਸ਼ੀ ਵਾਸਤੇ ਬੁਲਾਇਆ ਤੇ ਨੂਰੀ ਦੱਸਦੀ, ਕਹਿੰਦੀ ਮੈਂ ਉਹਨਾਂ ਦੀ ਦਾਦੀ ਦਾ ਜਿਗਰਾ ਵੀ ਬੜਾ ਵੱਡਾ ਵੇਖਿਆ। ਉਹਨੇ ਫਰਜ਼ੰਦਾਂ ਨੂੰ ਆਪ ਤਿਆਰ ਕੀਤਾ, ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਓ, ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਓ, ਸੱਦਣ ਆਏ ਜਮਾਦਾਰ ਹੱਸ ਕਚਹਿਰੀ ਜਾਓ, ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਘਮਾਓ, ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਓ। ਤੇ ਜਦੋਂ ਫਿਰ ਸਾਹਿਬਜ਼ਾਦਿਆਂ ਨੂੰ ਭੇਜਿਆ, ਪਹੁੰਚੇ ਵਿੱਚ ਦਰਬਾਰ ਦੇ ਜਾਂ ਦੋਵੇਂ ਭਾਈ, ਜਿੱਥੇ ਖਾਨ ਵਜ਼ੀਰ ਨੇ ਸੀ ਕਚਹਿਰੀ ਲਾਈ, ਫਤਿਹ ਵਾਹਿਗੁਰੂ ਗੱਜ ਕੇ ਜਾਂ ਦੋਵਾਂ ਬੁਲਾਈ, ਸਿੱਖਿਆ ਦਾਦੀ ਸਾਹਿਬ ਦੀ ਨਾ ਦਿਲੋਂ ਭੁਲਾਈ, ਜਾਤਾ ਇੱਕ ਅਕਾਲ ਹੈ ਹਰ ਥਾਂ ਸਹਾਈ, ਧਰਮੀ ਡਰਨ ਨਾ ਮੌਤ ਤੋਂ ਸੀਤਲ ਸਮਝਾਈ। ਗੁਰੂ ਕੇ ਫਰਜ਼ੰਦਾਂ ਨੇ ਗਰਜਵੀਂ ਆਵਾਜ਼ ਦੇ ਵਿੱਚ ਜਕਾਰੇ ਛੱਡੇ, ਬੜੀ ਤਰ੍ਹਾਂ ਦੇ ਲਾਲਚ ਦਿੱਤੇ ਗਏ, ਬੜੀ ਤਰ੍ਹਾਂ ਦੇ ਉਹਨਾਂ ਨੂੰ ਤੋਹਫੇ ਨਜ਼ਰਾਨਿਆਂ ਦਾ ਜ਼ਿਕਰ ਕੀਤਾ ਗਿਆ, ਪਰ ਉਹਨਾਂ ਸਾਹਿਬਜ਼ਾਦਿਆਂ ਨੇ ਜੁੱਤੀ ਦੀ ਨੋਕ ਤੇ ਸਾਰਾ ਕੁਝ ਮਾਰ ਦਿੱਤਾ। ਆਖਿਆ ਈਨ ਨਹੀਂ ਮੰਨਣੀ, ਭਾਵੇਂ ਸਾਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦੇ। ਨੂਰਿਆ ਦੋਵਾਂ ਫਰਜ਼ੰਦਾਂ ਨੂੰ ਉਹ ਸੋਹਲ ਜੀਆਂ ਜਿੰਦਾਂ, ਪਰ ਉਹਨਾਂ ਦੇ ਚਿਹਰੇ ਇਉਂ ਸਨ ਮਾਨੋ ਉਹਨਾਂ ਦੇ ਚਿਹਰਿਆਂ ਦੇ ਸਾਹਮਣੇ ਚੰਦਰਮਾ ਵੀ ਮੱਠਾ ਪੈ ਜਾਂਦਾ ਹੋਵੇ। ਉਹਨਾਂ ਦੇ ਚਿਹਰਿਆਂ ਦੇ ਸਾਹਮਣੇ ਮਾਨੋ ਚੰਦਰਮਾ ਵੀ ਮੱਠਾ ਪੈ ਜਾਂਦਾ ਹੋਵੇ। ਦੋਵੇਂ ਸ਼ਹਾਦਤ ਦਾ ਜਾਮ ਪੀ ਗਏ। ਦਾਦੀ ਦੇ ਕੋਲ ਖਬਰ ਪਹੁੰਚੀ ਤੇ ਦਾਦੀ ਵੀ ਸੱਚਖੰਡ ਪਿਆਨਾ ਕਰ ਗਈ। ਹੁਣ ਇਹ ਨੂਰੇ ਨੇ ਸਾਰੀ ਖਬਰ ਸੁਣੀ। ਜਦੋਂ ਨੂਰਾ ਗਿਆ ਸੀ ਬੜੇ ਕਾਹਲੇ ਕਦਮਾਂ ਦੇ ਨਾਲ ਗਿਆ ਸੀ, ਹੁਣ ਆ ਰਿਹਾ ਇਉਂ ਆ ਜਿਵੇਂ ਪੈਰਾਂ ਦੇ ਵਿੱਚ ਵੱਡੇ ਪੱਥਰ ਵੱਜੇ ਹੋਣ। ਇਹਦੇ ਕੋਲੋਂ ਤੁਰਿਆ ਨਹੀਂ ਜਾ ਰਿਹਾ, ਇਹਦਾ ਹੀਆ ਨਹੀਂ ਪੈਂਦਾ ਸੱਚੀ ਸਰਕਾਰ ਦੇ ਕੋਲ ਜਾਵਾਂ। ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂਰੇ ਨੂੰ ਉਡੀਕ ਰਹੇ ਨੇ। ਨੂਰਾ ਆਇਆ, ਮਹਾਰਾਜ ਸੱਚੇ ਪਾਤਸ਼ਾਹ ਜੀ ਇਹਦੇ ਆਉਂਦਿਆਂ ਨੂੰ ਹੱਥ ਦੇ ਵਿੱਚ ਸਵਰਨਮੁਖੀ ਵਾ ਨੋਕ ਵਾਲਾ ਤੀਰ ਕਾਈ ਦੇ ਬੂਟੇ ਨੂੰ ਮੱਠਾ ਮੱਠਾ ਖਰੋਚ ਰਹੇ ਨੇ ਤੇ ਨੂਰੇ ਨੇ ਹੱਥ ਜੋੜੇ ਸਾਰੀ ਵਾਰਤਾ ਸੁਣਾਉਣੀ ਸ਼ੁਰੂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਇਹਦੇ ਕੋਲੋਂ ਵਾਰਤਾ ਸੁਣੀ ਜਾ ਰਹੇ ਨੇ। ਇਹਨੇ ਲੰਮੀ ਵਾਰਤਾ ਸਾਰੀ ਇੱਕ ਮੁੱਢ ਤੋਂ ਸੁਣਾਈ। ਮਹਾਰਾਜ ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਦੁੰਨਾ ਸਿੰਘ ਹਡੂਰੀਏ ਨੇ ਵੀ ਲਿਖਿਆ ਕਿ ਤੂਤ ਦੀਆਂ ਸ਼ਮਕਾਂ ਸਾਹਿਬਜ਼ਾਦਿਆਂ ਦੇ ਪਿੰਡਿਆਂ ਤੇ ਮਾਰੀਆਂ ਗਈਆਂ, ਗੁਲੇਲਾਂ ਦੇ ਨਾਲ ਗੋਲੇ ਮਿੱਟੀ ਦੇ ਮਾਰੇ ਗਏ। ਉਹ ਗੋਲੇ ਮਿੱਟੀ ਦੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਅੱਖ ਵਿੱਚ ਵੀ ਵੱਜੇ। ਸੰਗਤ ਜੀ ਕਿਤੇ ਸੋਚ ਕੇ ਵੇਖੋ, ਸਾਹਿਬਜ਼ਾਦਿਆਂ ਦੇ ਮਾਸੂਮ ਪਿੰਡਿਆਂ ਤੇ ਤੂਤ ਦੀਆਂ ਸ਼ਮਕਾਂ ਜਦੋਂ ਜਲਾਦਾਂ ਨੇ ਮਾਰੀਆਂ ਹੋਣਗੀਆਂ ਤੇ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਨੂੰ ਕੀ ਕਹਿੰਦਾ ਹੋਵੇਗਾ? ਐ ਜੋਰਾਵਰ ਸਿੰਘ, ਇਹ ਤੂਤ ਦੀਆਂ ਸ਼ਮਕਾਂ ਕਿੰਨਾਂ ਵਾਸਤੇ ਪਿੰਡਿਆਂ ਤੇ ਖਾ ਰਹੇ ਆ?
ਇਹ ਕਿੰਨਾ ਵਾਸਤੇ ਸੰਗਤ ਜੀ? ਕਿਤੇ ਸਵੈ ਪੜਚੋਲ ਕਰਿਆ ਕਰੋ। ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੋਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਕਈ ਹਜ਼ਾਰ ਦੇ ਵਿੱਚ ਸਾਨੂੰ ਰੱਖਿਆ ਮਹਾਰਾਜ ਸੱਚੇ ਪਾਤਸ਼ਾਹ ਨੇ, ਸਾਨੂੰ ਕਈ ਹਜ਼ਾਰ ਵਿੱਚ ਰੱਖਿਆ। ਆਖਿਆ ਕੀ ਹੋ ਗਿਆ ਜੇ ਚਾਰ ਮੇਰੇ ਨਾਲੋਂ ਖੁੱਸ ਗਏ ਨੇ, ਇੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੇਰੇ ਕੋਲ ਨੇ ਜਿਹੜੇ ਮੇਰੇ ਪਿਆਰੇ ਬੱਚੇ ਨੇ। ਤੇ ਜਦੋਂ ਫਾਇਰ ਵਾਲਿਆਂ ਦੇ ਕੋਲ ਜਾਂਦੇ, ਜਦੋਂ ਧਿਆਨ ਰੱਖਿਆ ਕਰੋ, ਜਦੋਂ ਸਿਰ ਮੁੰਨਣ ਵਾਲੇ ਨਾਈਆਂ ਦੀਆਂ ਦੁਕਾਨਾਂ ਦੇ ਮੋਹਰੇ ਬਹਿੰਦੇ ਜੇ, ਦਾੜੀਆਂ ਮਨਾਉਣ ਵਾਲੇ ਸਿਰ ਮਨਾਉਣ ਵਾਲਿਆਂ ਦੇ ਕੋਲ ਸ਼ੀਸ਼ੇ ਦੇ ਸਾਹਮਣੇ ਆਪਣੇ ਮੂੰਹ ਵੱਲੇ ਵੇਖ ਕੇ ਤੇ ਬਾਬੇ ਫਤਿਹ ਸਿੰਘ ਦਾ ਧਿਆਨ ਧਰਿਆ ਕਰੋ। ਸੰਗਤ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਵੱਡੀ ਵੱਡੀ ਹਸਤੀ ਦੇ ਮਾਲਕ ਨੇ ਬਾਬਾ ਫਤਿਹ ਸਿੰਘ ਸਾਹਿਬ ਜੀ। ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਆ ਨਾ ਜੀ, ਮਹਾਰਾਜ ਸਾਹਿਬ ਜੀ ਦੇ ਬਾਬਤ, ਫਰਰਿਆਂ ਦੀ ਬਾਬਤ, ਦਮਾਲਿਆਂ ਦੀ ਬਾਬਤ, ਜਿੱਥੇ ਆਪਾਂ ਬਚਨ ਪੜ੍ਹਦੇ ਆ ਕਿ ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚੱਲੇ ਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ, ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ, ਦੀਨ ਮਜ਼ਹਬ ਕਾ ਜੁੱਧ ਜੋ ਕੀਨਾ ਖੰਡਾ ਫੜਿਆ ਦੋ ਧਾਰਾ ਹੈ, ਸ਼ਈ ਮਈ ਮਾਰ ਸਭ ਦੂਰ ਕੀਨੀ ਸਲੋਤਰ ਫੜਿਆ ਕਰਾਰਾ ਹੈ, ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਅਜਬ ਹੁਲਾਰਾ ਹੈ, ਨਾਨਕ ਗੁਰੂ ਗੋਬਿੰਦ ਸਿੰਘ ਜੀਓ ਤੁਧ ਆਗੈ ਸੀਸ ਹਮਾਰਾ ਹੈ। ਕਦੇ ਆਪਣੇ ਚਿਹਰੇ ਮੋਹਰੇ ਵੱਲੇ ਧਿਆਨ ਧਰਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੀ ਵਾਰਤਾ ਸੁਣੀ ਜਾ ਰਹੇ ਨੇ। ਆਖਿਰਕਾਰ ਸਤਿਗੁਰੂ ਜੀ ਨੇ ਹੱਥ ਦਾ ਇਸ਼ਾਰਾ ਕੀਤਾ ਨੂਰੇ ਮਾਹੀ ਨੂੰ, ਕਹਿੰਦੇ ਨੂਰਿਆ ਰੁਕ, ਇਹ ਸਾਰੀ ਵਾਰਤਾ ਛੱਡ, ਇਹ ਸਾਰੀਆਂ ਗੱਲਾਂ ਛੱਡ, ਸ਼ਹੀਦ ਕਿਵੇਂ ਹੋਏ ਛੱਡ, ਪੇਸ਼ੀ ਕਿਵੇਂ ਹੋਈ ਛੱਡ, ਠੰਡੇ ਬੁਰਜ ਵਿੱਚ ਕਿਵੇਂ ਬੈਠੇ ਛੱਡ, ਬਾਕੀ ਸਾਰੀਆਂ ਗੱਲਾਂ ਛੱਡ, ਦੋ ਗੱਲਾਂ ਦਾ ਜਵਾਬ ਦੇ। ਪਹਿਲੀ ਇਹ, ਜਦੋਂ ਦੀਵਾਰ ਚਿਣੀ ਜਾ ਰਹੀ ਸੀ, ਜਦੋਂ ਕੰਧ ਗੋਡਿਆਂ ਤੇ ਆਈ, ਜਦੋਂ ਬਾਬਾ ਫਤਿਹ ਸਿੰਘ ਦੇ ਗੋਡੇ ਛਾਂਗੇ ਤੇ ਮੇਰੇ ਫਤਿਹ ਸਿੰਘ ਨੇ ਚੀਕ ਤੇ ਨਹੀਂ ਸੀ ਮਾਰੀ। ਦੂਸਰਾ ਬਚਨ ਇਹ ਦੱਸ, ਉਹ ਜਦੋਂ ਸਾਹਮਣੇ ਦੋ ਚੀਜ਼ਾਂ ਰੱਖੀਆਂ, ਇੱਕ ਪਾਸੇ ਈਨ ਇੱਕ ਪਾਸੇ ਮੌਤ, ਤੇ ਮੇਰੇ ਫਰਜ਼ੰਦਾਂ ਨੇ ਕਿਤੇ ਈਨ ਤੇ ਨਹੀਂ ਕਬੂਲੀ। ਓਏ ਨੂਰਿਆ, ਬਾਕੀ ਸਾਰਾ ਕੁਝ ਛੱਡ, ਇਹ ਦੱਸ ਮੇਰੇ ਫਰਜ਼ੰਦ ਕਿਤੇ ਡੋਲੇ ਤੇ ਨਹੀਂ।
ਰੋ ਰੋ ਦੱਸ ਦਿਆਂ ਹਾਲ ਬੁਰਾ ਸੀ ਨੂਰੇ ਮਾਹੀ ਦਾ, ਨਾਲ ਤੀਰ ਗੁਰ ਪੁੱਟ ਰਹੇ ਸੀ ਬੂਟਾ ਕਾਹੀ ਦਾ, ਨਾਲ ਤੀਰ ਗੁਰ ਪੁੱਟ ਰਹੇ ਸੀ ਬੂਟਾ ਕਾਹੀ ਦਾ।
ਜੜ ਪੁੱਟੀ ਗਈ ਭੇਦ ਗੁੱਝੇ ਦਿਲ ਦੇ ਖੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓ ਜਦੋਂ ਜਲਾਦਾਂ ਸੱਟ ਫਤਿਹ ਦੇ ਗੋਡੇ ਤੇ ਮਾਰੀਓ, ਜਦੋਂ ਜਲਾਦਾਂ ਸੱਟ ਫਤਿਹ ਦੇ ਗੋਡੇ ਤੇ ਮਾਰੀ, ਦੱਸੀ ਖਾਂ ਫਿਰ ਉਦੋਂ ਫਤਿਹ ਸਿੰਘ ਚੀਕ ਤੇ ਨਹੀਂ ਮਾਰੀ। ਦੱਸੀ ਖਾਂ ਫਿਰ ਉਦੋਂ ਫਤਿਹ ਸਿੰਘ ਚੀਕ ਤੇ ਨਹੀਂ ਮਾਰੀ।
ਮੇਰੇ ਪੁੱਤ ਮਜ਼ਬੂਤ ਨੇ ਦਿਲ ਦੇ, ਰੂੰਜ ਭੁੱਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਉਹ ਜਾਣਦਾ ਖਾਨ ਵਜੀਦੇ ਦੀਆਂ ਮੈਂ ਨੀਤੀਆਂ ਬੁਰੀਆਂ ਨੂੰ, ਜਦੋਂ ਜਲਾਦਾਂ ਤੌਣਾ ਤੇ ਚਲਾਇਆ ਛੁਰੀਆਂ ਨੂੰ, ਜਦੋਂ ਜਲਾਦਾਂ ਤੌਣਾ ਤੇ ਚਲਾਇਆ ਛੁਰੀਆਂ ਨੂੰ।
ਐਸੀ ਕਠਨ ਪਰੀਖਿਆ ਵਿੱਚ ਮੈਂ ਪਹਿਲਾਂ ਤੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓ ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰ ਰਿਆ, ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰ ਰਿਆ, ਤਾਈਓ ਜੋੜਾ ਜੋੜਾ ਕਰ ਕਰ ਪੁੱਤਰ ਵਾਰ ਰਿਆ, ਤਾਈਓ ਜੋੜਾ ਜੋੜਾ ਕਰ ਕਰ ਪੁੱਤਰ ਵਾਰ ਰਿਆ।
ਧਰਮ ਛੱਡਾਂਗੇ ਉਦੋਂ ਐਸੇ, ਬੋਲ ਤਾਂ ਬੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਉਹ ਲਾਲਚ ਦਿੱਤੇ ਹੋਣਗੇ ਧਨ ਦੌਲਤ ਤੇ ਹੂਰਾਂ ਦੇ, ਕਿੰਨੇ ਬੋਲ ਪਗਾ ਗਏ ਨੇ ਮੇਰੇ ਦਸਤੂਰਾਂ ਦੇ, ਕਿੰਨੇ ਬੋਲ ਪਗਾ ਗਏ ਨੇ ਮੇਰੇ ਦਸਤੂਰਾਂ ਦੇ।
ਸਭ ਉਸ ਦੀ ਰਜ਼ਾ ਚ ਹੋ ਰਿਹਾ, ਛਿਨ ਵੀ ਓਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਫਿਰ ਕਿਹੜੀ ਗੱਲੋਂ ਅੱਖੀਆਂ ਦੇ ਵਿੱਚ ਹੰਝੂ ਭਰਦਾ ਏ? ਤੂੰ ਹੌਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ? ਨੂਰਿਆ ਹੌਕੇ ਲੈ ਲੈ ਕਿਹੜੀ ਗੱਲੋਂ ਅੱਖੀਆਂ ਦੇ ਵਿੱਚ ਹੰਝੂ ਭਰਦਾ ਏ? ਹੌਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ? ਹੌਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ?
ਸ਼ਹੀਦ ਸਿੰਘਾਂ ਦੇ ਰੋ ਰੋ ਕੇ ਕਦੇ ਗਾਈਏ ਸੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓ ਕੀ ਹੋਇਆ ਜੇ ਚਿਣ ਤੇ ਨੀਹਾਂ ਵਿੱਚ ਫਰਜ਼ੰਦ ਮੇਰੇ, ਕੀ ਹੋਇਆ ਜੇ ਚਿਣਤੇ ਨੀਹਾਂ ਵਿੱਚ ਫਰਜ਼ੰਦ ਮੇਰੇ, ਵੇਂਦਿਆਂ ਵੇਂਦਿਆਂ ਉੱਜੜ ਜਾਊਗੀ ਇਹ ਸਰਹੰਦ ਤੇਰੇ। ਵੇਂਦਿਆਂ ਵੇਂਦਿਆਂ ਉੱਜੜ ਜਾਊਗੀ ਇਹ ਸਰਹੰਦ ਤੇਰੇ।
ਕੱਢੇ ਬੋਲ ਜ਼ਬਾਨੋਂ ਪੱਕੇ, ਟਾਲ ਮਟੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ, ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ, ਪੁੱਤ ਤਾਂ ਡੋਲੇ ਨਹੀਂ।
ਉਹ ਜ਼ੁਲਮਾਂ ਦੀ ਮੈਂ ਜ਼ਾਲਮਤਾ ਨੂੰ ਲਾਉਂਗਾ ਜੰਦਾ ਮੈਂ, ਸੂਰਬੀਰ ਅਣਖੀਲਾ ਜੋਧਾ ਭੇਜੂ ਬੰਦਾ ਮੈਂ। ਸੂਰਬੀਰ ਅਣਖੀਲਾ ਯੋਧਾ ਭੇਜੂ ਬੰਦਾ ਮੈਂ।
ਬੁਰਜਾਂ ਦੇ ਪਟਵਾਰੀ ਬਹੁਤੇ, ਇਤਿਹਾਸ ਫਰੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ, ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ, ਪੁੱਤ ਤਾਂ ਡੋਲੇ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ, ਕਹਿੰਦੇ ਨੂਰਿਆ ਬਾਕੀ ਗੱਲਾਂ ਛੱਡ, ਇਹ ਦੱਸ ਮੇਰੇ ਫਰਜ਼ੰਦ ਕਿਤੇ ਡੋਲੇ ਤੇ ਨਹੀਂ? ਨੂਰੇ ਨੇ ਹੱਥ ਜੋੜੇ, ਆਖਿਆ ਪਾਤਸ਼ਾਹੋ ਡੋਲ ਕਿਵੇਂ ਸਕਦੇ ਨੇ, ਆਪ ਜੀ ਕੇ ਫਰਜ਼ੰਦ ਨੇ। ਮਹਾਰਾਜ ਉਹਨਾਂ ਨੇ ਬੇਬਾਕੀ ਦੇ ਨਾਲ ਜਵਾਬ ਦਿੱਤੇ, ਚੜ੍ਹਦੀ ਕਲਾ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। ਇੰਨੇ ਬਚਨ ਗੁਰੂ ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀਤੇ। ਉਹੀ ਜਿਹੜਾ ਤੀਰ ਜਿਹਦੇ ਨਾਲ ਮਹਾਰਾਜ ਜੀ ਕਾਹੀ ਦਾ ਬੂਟਾ ਖਰੋਚ ਰਹੇ ਸਨ, ਮਹਾਰਾਜ ਸਾਹਿਬ ਜੀ ਨੇ ਅੜਾ ਕੇ ਜੜ੍ਹਾਂ ਦੇ ਵਿੱਚ ਕਾਹੀ ਦੇ ਬੂਟੇ ਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਾਹੀ ਦਾ ਬੂਟਾ ਪੁੱਟ ਕੇ ਆਉ ਮਾਰਿਆ। ਆਖਿਆ ਨੂਰਿਆ ਅੱਜ ਤੋਂ ਹੁਣ ਮੁਗਲ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਸਤਿਗੁਰੂ ਸੱਚੇ।